ਕਿਸਾਨਾਂ ਦੀ ਜਿਹੜੀ ਗਿਰਦਾਵਰੀ ਚੱਲਦੀ ਸੀ, ਉਹ ਵੀ ਤੋੜਤੀ ਆ ਵੀ ਕਿਸਾਨਾਂ ਨੂੰ ਮੁਆਵਜ਼ਾ ਨਾ ਦੇਣਾ ਪਵੇ। ਅੱਜ ਮੇਰੇ ਕਿਸਾਨ ਬਹੁਤੇ ਜ਼ਿਆਦੇ।
ਇਹ ਸਰਕਾਰਾਂ ਦੀਆਂ ਕਿਸਾਨਾਂ ਪ੍ਰਤੀ ਮਾਰੂ ਨੀਤੀਆਂ ਕਿਉਂ ਨੇ? ਕੀ ਕਾਰਨ ਮੰਨਦੇ ਜੀ?
ਇਹ ਮੈਂ ਤੇ ਸਮਝ ਨਹੀਂ ਆਉਂਦੀ ਕਿਹੜੀ ਨੀਤੀ ਨਾਲ ਸਰਕਾਰਾਂ ਅਸੀਂ ਬਣਾ ਬੈਠੇ ਆ, ਕੀ ਸਾਡੇ ਤੇ ਰਾਜ ਕਰਨੀ ਆ, ਕੀ ਕਰਨੀ ਆ। ਇਹਨਾਂ ਦੇ ਪਲਾਨ ਬੜੇ ਵੱਖਰੇ ਸੀ ਜ਼ਮੀਨਾਂ ਤੇ ਕਬਜ਼ਾ ਕਰਨ ਦੇ।
ਹੂੰ, ਜਿਵੇਂ ਕਾਲੇ ਕਾਨੂੰਨ ਆਏ, ਉਹ ਕਾਮਯਾਬ ਨਹੀਂ ਹੋਏ।
ਜਦੋਂ ਕਾਲੇ ਕਾਨੂੰਨ ਹੀ ਲਾ ਲਓ, ਇਹ ਜਿਹੜੇ ਕੈਪਟਨ ਸਰਕਾਰ ਦੇ ਟਾਈਮ ਤੇ ਜਿਹੜੀਆਂ ਪਹਿਲਾਂ ਜ਼ਮੀਨਾਂ ਪੱਕੀਆਂ ਕੀਤੀਆਂ ਗਈਆਂ ਇਹ ਬਾਦਲ ਸਾਹਿਬ ਦੇ ਟਾਈਮ ਤੇ, ਉਹਨਾਂ ਜ਼ਮੀਨਾਂ ਨੂੰ ਤੋੜਿਆ ਗਿਆ।
ਹੂੰ ਜੀ। ਹੂੰ
ਤੋੜ ਕੇ ਔਰ ਸਿਰਫ ਆਰਡਰ ਹਾਈ ਕੋਰਟ ਦੇ ਆਰਡਰ ਸੀਗੇ ਉਹ ਤੋੜਨ ਵਾਸਤੇ ਜ਼ਮੀਨ, ਨਾ ਕਿ ਗਰਦੌਰੀ ਤੋੜਨ ਵਾਸਤੇ।
ਹੂੰ ਹੂੰ
ਇਹਨੇ ਸਰਕਾਰ ਨੇ ਕੀ ਕੀਤਾ, ਨਾਲ ਹੀ ਕਿਸਾਨਾਂ ਦੀ ਜਿਹੜੇ ਗਰਦੌਰੀ ਕਾਸ਼ਤ ਕਰਦੇ ਕਿਸਾਨ ਸੀ, ਉਹਨਾਂ ਦੀ ਗਰਦੌਰੀ ਤੋੜ ਦਿੱਤੀ ਗਈ।
ਹੂੰ
ਉਹਨਾਂ ਨੂੰ ਅੱਜ 5-7 ਸਾਲ ਹੋ ਗਏ ਆ, 1 ਰੁਪਈਆ ਵੀ ਮੁਆਵਜ਼ਾ ਨਹੀਂ ਮਿਲਦਾ ਉਹਨਾਂ ਦਾ। ਦੇਖੋ ਖਰਚਾ ਕਿੰਨਾ ਆਉਂਦਾ ਫਸਲ ਤੇ, ਘੱਟੋ ਘੱਟ 20,000 ਰੁਪਈਆ ਖਰਚਾ ਆਉਂਦਾ।
ਹੂੰ।